8 9 2025 ਨੂੰ थाना सदर बिसिंडा ਨੂੰ ਇੱਕ ਇਨਫਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਬਿਰਕਲਾ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਵੀ ਜਿਹੜੀ ਉਹਦੀ ਡੈਡ ਬਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸ਼ਵੰਤਦੀਪ कौर ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਪਛੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ ਤਾਂ ਫਿਰ ਅਸੀਂ ਉਹਦੇ ਅਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਅਗਲਾ ਹੈਗਾ ਮਰਡਰ ਦਾ ਕੱਲ 850 ਰੁਪਏ ਟੰਡਾ ਜੀ ਅਸੀਂ ਦਰਜ ਕਰ ਲਿਆ ਗਿਆ ਮੁਕੱਦਮਾ ਦਰਜ ਕਰਕੇ ਤਤਤੀ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਕਾਨੂੰਨ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਲ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਾਰਡਰ ਕੀਤਾ ਸੀ ਸਰਵ ਵਿੱਚ ਮਾਰੀ ਸੀ ਕਈ ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਇਹਦਾ ਕੀ ਚੀਜ਼ ਦਾ ਕਾਰਨ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਕੋਈ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਪੁੱਤ ਪ੍ਰਮੋਦ ਸਿੰਘ ਸ਼ਰਮਾ ਦੇ ਨਾਲ ਜਿਹੜਾ ਉਹਦੇ ਪਾਣ ਦਾ ਲੱਕ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਡਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ 'ਤੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਆਏਗਾ ਉਹ ਮਰਡਰ ਕੀਤਾ ਆ ਉਹ ਲੜਕੀ ਦਾ ਟਾਈਮ ਬੜਾ ਲੱਗੇ ਸਰ ਮੈਰਿਜ ਹੋਈ ਆ ਮੈਰਿਜ ਨੂੰ ਕਰੀ 5 ਸਾਲ ਤੋਂ ਉੱਪਰ ਹੋ ਗਏ 5 ਸਾਲ ਦੇ ਹੋ ਗਿਆ ਟਾਈਮ ਬਟ ਕੁਦਰਤੀ ਗੱਲ ਹੈ ਵੀ ਕਾਰਨ ਇਹ ਡਿੰਦਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਉਹ ਉਹ ਸੱਸ ਹੀ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਤਰਫੀਸ਼ ਕਰ ਰਹੇ ਆ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਮਕਦਮੇ ਵਿੱਚ ਹੋਇਆ ਤੁਹਾਨੂੰ ਵੀ ਅਸੀਂ ਜਿਹੜਾ ਹੈਗਾ ਉਹ ਗ੍ਰਿਫਤਾਰ ਕਰਾਂਗੇ ਕਿੰਨਾ ਕਰੋੜ ਆਇਆ ਹੁਣ ਤੱਕ ਬੇਜੇ ਤੱਕ ਕਿੰਨਾ ਕਰੋੜ ਆਇਆ ਹੁਣ ਤੱਕ ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਹੈ ਬਟ ਅਸੀਂ ਇਹਨਾਂ ਕਰ ਰਹੇ ਆ ਅਸੀਂ ਤਫੀਸ਼ ਕਰ ਰਹੇ ਆ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜਿਉ ਦਾ ਰੋਲ ਆਇਆ ਤਾਂ ਜਰੂਰ ਹੋਊਗਾ ਵੀ ਜਿਹੜਾ ਗ੍ਰফতার ਕਰਕੇ ਉਹਦੀ ਵੀ ਕਾਰਵਾਈ ਹੋਊਗੀ। ਇਹ ਨੇ ਕਿ ਮੇਰੇ ਤੇ ਦਾ ਇੰਤਖਾਦ ਮੈਂ ਸੀ ਨਾ ਮਨੋਗਤ ਮੈਂ ਨਹੀਂ ਕਰਨਾ ਜੀ। ਫਰੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ। ਪਰ ਮਿੰਟੇ ਕ ਲੜਕੀ ਤੇ ਜਿਹੜੇ ਆਦ ਰਿਹਾ ਹੋਇਆ ਉਹਨਾਂ ਦੇ ਵਿਆਹ ਦੇ ਨਾਲ ਤੇ ਬੱਚਾ ਦਾ ਤੇ ਕੀਤਾ ਆ। ਉੱਥੇ ਮਿੰਦੂਤ ਸੀ ਜੀ ਉਹ। ਉਹਨਾਂ ਹੀ ਇਆ ਤਿਕਾ ਲਈ ਲੜਕੀ ਦੇ ਆਦ ਰ ਤੇ ਭਰਾ ਨੇ ਸਬਾਲ ਦਾ ਨੂੰ ਇਨਡਾਮ ਕੀਤਾ ਉਹ ਲਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਸੇ ਢੰਗ ਨਾਲ ਤਕਰੀਸ਼ ਕਰ ਰਹੇ ਆ ਤੇ ਕੱਲ ਇਹ ਦੇਖੋ ਕੱਲ ਇਹ ਨਾਲ ਦੀ ਨਾਲ ਜਿਹੜਾ ਤੁਸ਼ੀ ਹੈਗਾ ਇੱਕ ਬੇਨਦੋਸ਼ੀ ਹੈ ਜੀ ਨੇ ਕਈ ਮਾਰੀ ਸੀ ਉਦੋਂ ਅਸੀਂ ਮੇਨ ਤਾਂ ਫੜੀ ਲੈ ਆਪਣੇ ਨਾਲ ਹਾਂ ਚਾਹੇ ਵੀ ਕੋਈ ਲੜਾਈ ਝਗੜਾ ਹੋਇਆ ਕੋ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਨਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਕੱਲਾ ਬੀਫੀ ਕਿ ਉਹ ਤੁਤੀ ਘੁੰਮਾਦਾ ਨਹੀਂ ਉਹਦਾ ਹਸਬੰਦ ਤੁਤੀ ਘੁੰਮਾਦਾ ਜਾਣਾ ਲੋਕੋਏ ਤਕਦੀਸ਼ ਦਾ ਬਾਟਾ ਅਜੇ ਜਿਹੜਾ ਪੁਲਿਸ ਵਾਲਾ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਭਗਾਈ ਨਾਲ ਕੋਸ਼ਿਸ਼ ਕਰਾਂਗੇ ਜੀ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਕਦੀਸ਼ ਲਾਲ ਆ ਕੋਈ ਮੈਂ ਟਿੰਗ ਮੇਨ ਟਿੰਗ ਦੱਸੀ ਤਕਦੀਸ਼ ਹੈ ਜੀ ਮੇਰੇ ਤੋਂ ਮਾਚੜ ਤੇ ਹੀ ਟੈਂਪਰਾ ਗੱਲ ਕਿਲਾ ਬੱਸ ਚੱਲਦੇ ਬੱਸ ਅੱਗੇ ਉੱਤੇ ਮਰੋ ਲੈਣੇ ਮੈਡੀਸਨ ਲਾਈਨ ਤੇ ਕਹ ਰਹੇ ਸਾਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਬੱਸੋ ਦਾ ਵੀ ਜਗਾ ਲੱਗਦਾ ਤੇ ਤੇ ਜਦ ਤੈਨਸਾਲ ਕੋ ਕਿਤੇ 25 ਸੀਗਾ 10 ਸਾਲ ਚ ਜੇ ਕੋਈ ਅੱਦਾ ਦੀ ਗੱਲ ਹੁੰਦੀ ਉਹ ਉਹ ਤਰ੍ਹਾਂ ਨਹੀਂ ਤੇ ਮਾਰਦੇ ਉਹ ਲੱਗ ਰਿਹਾ ਕਿ ਉਹ ਫਸਾਇਆ ਹੋਣਾ ਪਿੰਡ ਵਾਲਿਆਂ ਨੇ ਤਾਂ ਇਹ ਮੇਰੇ ਮਨ ਨੂੰ ਕਿਤੇ ਨੇ ਕੋਈ ਐਕਸਟਰਾ ਹੀ ਕਰਦੇ ਪਰ ਇਹ ਕੋ ਹਲੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਤੂੰ ਹੀ ਬਟ ਤੂੰ ਹੋਰ ਨਹੀਂ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ ਉਹ ਕਰ ਰਹੇ ਤਾਂ ਪਿੱਛੇ ਕੱਲ ਦਾ ਹੀ ਮੈਟਰ ਹੈ ਜਿਹੜੇ 24 ਘੰਟੇ ਦੇਖੋ ਪੁਲਿਸ ਨੇ ਉਹਨੂੰ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕਲਪਰੇਟ ਹੈਗਾ ਉਹਨੂੰ ਸੀਕ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਕਰ ਕਵਰ ਕਰ ਲਿਆ ਹੈ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਹੈਗਾ ਅੱਜ ਉਹਦਾ ਪੁਲਿਸ ਵੱਲੋਂ ਲਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ ਸਰ ਜੋ ਜਿਹੜੀ ਸੱਤ ਸੱਤ ਤੱਕ ਗਈ ਹੋਈ ਹੈ ਡਿੱਗੀ ਹੈ ਜਾਂ ਕੋਈ ਹੋਰ ਸੱਦੀ ਸਾਥ ਅੰਦਰ ਦੀ ਸੱਤ ਹੈਗੀ ਸੀ ਉਹ ਮਰਜੀ ਹੋਈ ਹੈ ਜੀਦ ਕਰਕੇ ਉਹਦਾ ਉਹਦਾ ਸੈਕ ਨਹੀਂ ਸੀਗੀ ਉਹਨੂੰ ਸਿੱਧਾ ਹਸਪਤਾਲ ਦਾਖਲ ਕਰਾਇਆ ਹੈਗਾ ਇਸੇ ਨਾਲ ਜਾਹੀ ਗੱਡੀ ਵਿੱਚ ਜਿਹੜੀ ਸੀ ਰੱਖ ਲਿਆ ਉਹ ਰੋ ਲੱਮੇ ਦੀ ਨੈਕ ਦਾ ਮੈਨੂ ਸੀਗਾ ਉਹ ਉਹਨਾਂ ਦੇ ਆਪ ਤੋਂ ਘੜਾ ਨੂੰ ਆਪ ਚੇਲੇ ਲਾਇਆ ਨਾ ਨਹੀਂ ਕਿਸ ਤਰ੍ਹਾਂ ਦਾ ਹੋ ਰਿਹਾ ਨਹੀਂ ਦੇਖੋ ਤਤੀਸ਼ ਦਾ ਪਾਰਟ ਉਹ ਪੁੱਛਾ ਕਿ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਇਹ ਅਰੇਂਜਮੈਂਟ ਸੀ ਨਾ ਜੀ ਲੱਮੇ ਨਾ ਤਾਂ ਅਰੇਂਜ ਸੀ ਜਾਂ ਇਹੇ ਗੱਲ ਮੈਨੂੰ ਸੀ ਬਸ ਉਹ ਪ੍ਰੋਡਕਸ਼ਨ ਲੈ ਕੇ ਹਾਈ ਕੋਰਟ ਤੋਂ ਪ੍ਰੋਡਕਸ਼ਨ ਲੈ ਕੇ ਉਹ ਦੱਸ ਰਿਹਾ ਉਹ ਤੁਹਾਡੇ ਕੋਲ ਆਈ ਵੀ ਇਸ ਤੋਂ ਹੋ ਰਹੀ ਹੈ ਕਿ ਜੀ ਇਹਦੇ ਇਹਦੇ ਜਿਹੜਾ ਫਟਾ ਲੱਗਿਆ ਹਾਂ ਕਦੋਂ ਹੋਸ਼ਕੀ ਆ ਗਿਆ